ਵੱਧਦੀ ਗਰਮੀ ਨੂੰ ਠੱਲ੍ਹ ਪਾਉਣ ਆ ਰਿਹਾ ਪੱਛਮੀ ਸਿਸਟਮ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 26 ਮਾਰਚ 2025 ਹੋ ਚੁੱਕਿਆ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਇੱਕ ਪੱਛਮੀ ਸਿਸਟਮ ਆ ਰਿਹਾ ਹੈਗਾ, ਜਿਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਜਾ ਰਹੇ ਹਾਂ, ਜਾਣਕਾਰੀ ਮੌਸਮ ਦੀ। ਬੀਤੇ 4-5 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤੇ ਖੇਤਰਾਂ ਵਿੱਚ ਦਿਨ ਦਾ ਪਾਰਾ ਜਿਹੜਾ 32, 33, 34, 35 ਡਿਗਰੀ ਦੇ ਆਸ-ਪਾਸ ਰਿਕਾਰਡ ਹੋ ਰਿਹਾ ਹੈਗਾ ਤੇ ਹਵਾਵਾਂ ਦੀ ਰਫ਼ਤਾਰ ਮੱਠੀ ਹੋਣ ਦੇ ਕਾਰਨ ਜਿਹੜਾ ਮੌਸਮ ਦੇ ਵਿੱਚ ਜਾਂ ਵਾਤਾਵਰਨ ਦੇ ਵਿੱਚ ਨਮੀ ਵਿੱਚ ਵਾਧਾ ਹੋਇਆ ਤੇ ਜਿਹਦੇ ਨਾਲ ਅਸਹਿਣਸ਼ੀਲ ਜਿਹੀ ਹੁੰਮਸ ਜਿਹੀ ਵਾਲੀ ਗਰਮੀ ਵੀ ਮਹਿਸੂਸ ਹੋ ਰਹੀ ਹੈ ਤੇ ਤਲਖੀ ਜਿਹੀ ਵੀ ਮਹਿਸੂਸ ਹੋ ਰਹੀ ਆ, ਕਿਉਂਕਿ ਹਵਾ ਦੇ ਵਿੱਚ ਜਿਹੜੀ ਨਮੀ ਵੱਧ ਰਹੀ ਸੀ, ਹਵਾ ਦੀ ਰਫ਼ਤਾਰ ਮੱਠੀ ਪੈਣ ਕਾਰਨ ਹਲਕੇ ਹਲਕੇ ਪੁਰੇ ਦੇ ਬੁੱਲੇ ਵੀ ਆ ਰਹੇ ਸੀ ਤੇ ਦਿਨ ਦਾ ਪਾਰਾ ਵੀ ਵੱਧ ਰਿਹਾ ਸੀਗਾ। ਤੇ ਦਿਨ ਦਾ ਪਾਰਾ ਵਧਣ ਦਾ ਕਾਰਨ ਇਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਕੋਈ ਐਕਟਿਵ ਪੱਛਮੀ ਸਿਸਟਮ ਨਾ ਤਾਂ ਮੈਦਾਨੀ ਖੇਤਰਾਂ ਨੂੰ ਪ੍ਰਭਾਵਿਤ ਕਰਕੇ ਗਿਆ ਤੇ ਨਾ ਹੀ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕੀਤਾ ਗਾ ਪੱਛਮੀ ਸਿਸਟਮ ਨੇ। ਤੇ ਅੱਗੇ ਹੁਣ ਅਗਲੇ 24 ਤੋਂ 37 ਘੰਟੇ ਦੀ ਗੱਲ ਕਰੀਏ ਤਾਂ ਇੱਕ ਹਲਕਾ ਪੱਛਮੀ ਸਿਸਟਮ ਜਿਹੜਾ ਲਹਿੰਦੇ ਪੰਜਾਬ ਪਾਕਿਸਤਾਨ ਨੂੰ ਹਲਕੇ ਦਰਮਿਆਨੇ ਮੀਂਹ ਤੇ ਗੜੇਮਾਰੀ ਨਾਲ ਪ੍ਰਭਾਵਿਤ ਕਰ ਸਕਦਾ ਤੇ ਜੰਮੂ ਕਸ਼ਮੀਰ, ਹਿਮਾਚਲ ਦੇ ਪਹਾੜੀ ਇਲਾਕਿਆਂ ਵਿੱਚ ਵੀ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਅਗਲੇ 24 ਤੋਂ 37 ਘੰਟਿਆਂ ਦੇ ਦੌਰਾਨ ਦੇਖਣ ਨੂੰ ਮਿਲ ਸਕਦੀਆਂ ਨੇ। ਪੰਜਾਬ ਦੇ ਵਿੱਚ ਇਹਦਾ ਕੀ ਅਸਰ ਹੋ ਸਕਦਾ ਜਾਂ ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਇਹ ਸਿਸਟਮ ਦਾ ਕੀ ਅਸਰ ਹੋ ਸਕਦਾ ਗਾ, ਉਹਦੇ ਬਾਰੇ ਗੱਲਬਾਤ ਕਰਦੇ ਆਂਗੇ। ਵੈਸੇ ਤਾਂ ਅੱਜ ਹਲਕਾ ਹਲਕਾ ਜਿਹੜਾ ਦੱਖਣ ਪੱਛਮ ਦੀਆਂ ਹਵਾਵਾਂ ਅਰਬ ਸਾਗਰ ਤੋਂ ਚੱਲ ਕੇ ਹਨੂਮਾਨਗੜ੍ਹ, ਗੰਗਾਨਗਰ ਤੱਕ ਪਹੁੰਚ ਰਹੀਆਂ ਸੀ ਤੇ ਸ਼ਾਮ ਹੁੰਦਿਆਂ ਹੁੰਦਿਆਂ ਉਹ ਹਵਾਵਾਂ ਜਿਹੜੀਆਂ ਫਾਜ਼ਿਲਕਾ, ਮੁਕਤਸਰ ਤੱਕ ਵੀ ਪਹੁੰਚੀਆਂ, ਜਿਹਦੇ ਨਾਲ ਰਾਜਸਥਾਨੀ ਰੇਤਾ ਜਿਹੜਾ ਖੱਖ ਜਿਹੀ ਚੜ੍ਹਦੀ ਦਿਖਾਈ ਦਿੱਤੀ ਆ ਸ਼ਾਮ ਨੂੰ, ਦਿਨ ਛਿਪਣ ਵੇਲੇ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਪੰਜਾਬ ਦੇ। ਤਾਂ ਕੱਲ੍ਹ ਇਹ ਖੱਖ ਜਿਹੀ ਆ ਜਿਹੜੀ ਰੇਤਾ ਜਿਹਾ ਗਾ, ਉਹ ਪੰਜਾਬ ਦੇ ਮਾਲਵਾ ਬੈਲਟ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ, ਖਾਸ ਕਰਕੇ ਜਦੋਂ ਕੁਝ ਕੁ ਇਲਾਕਿਆਂ ਵਿੱਚ ਤਾਂ ਕੱਲ੍ਹ ਤੜਕਸਾਰ ਹਲਕਾ ਦਰਮਿਆਨਾ ਪੁਰਾ ਚੱਲੂਗਾ। ਦੁਪਹਿਰ ਬਾਅਦ ਹਵਾ ਦੀ ਰਫ਼ਤਾਰ ਜਿਹੜੀ ਤੇਜ਼ ਹੋ ਸਕਦੀ ਹੈ, ਕਿਉਂਕਿ ਜਿਹੜਾ ਪੱਛਮੀ ਸਿਸਟਮ ਇਸ ਟਾਈਮ ਲਹਿੰਦੇ ਪੰਜਾਬ ਪਾਕਿਸਤਾਨ ਦੇ ਉੱਪਰ ਆ, ਉਹ ਹੌਲੀ ਹੌਲੀ ਜੰਮੂ ਕਸ਼ਮੀਰ ਵੱਲ ਨੂੰ ਮੂਵ ਕਰੂਗਾ। ਮਿਡ ਲੈਵਲ ਤੇ 5 ਕਿਲੋਮੀਟਰ ਦੀ ਉਚਾਈ ਤੇ ਜਿਹੜਾ ਸਰਕੂਲੇਸ਼ਨ ਹੁੰਦਾ, ਉਹ ਜਿਹੜਾ ਹੌਲੀ ਹੌਲੀ ਪਹਾੜਾਂ ਤੋਂ ਜੰਮੂ ਕਸ਼ਮੀਰ ਵੱਲ ਨੂੰ ਜਿਹੜਾ ਮੂਵ ਕਰ ਸਕਦਾ ਗਾ। ਉਹਦੇ ਕਾਰਨ ਜਿਹੜਾ ਜ਼ਮੀਨੀ ਪੱਧਰ ਤੇ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਆਉਣਗੀਆਂ, ਹਾਲਾਂਕਿ ਉਹਨਾਂ ਵਿੱਚ ਬਹੁਤੀ ਨਮੀ ਨਹੀਂ ਹੋਊਗੀ, ਜੇ ਨਮੀ ਹੋਊਗੀ ਤਾਂ ਉਹ ਲਹਿੰਦੇ ਪੰਜਾਬ ਵੱਲ ਹੀ ਨਿਕਲ ਜਾਣੀ ਹੈਗੀ। ਤੇ ਦੱਖਣ ਪੱਛਮ ਦੀਆਂ ਹਵਾਵਾਂ ਜਿਹੜੀਆਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇਜ਼ ਚੱਲ ਸਕਦੀਆਂ, ਮਤਲਬ ਕਿ 20-25 ਕਿਲੋਮੀਟਰ, ਕਿਤੇ ਕਿਤੇ 30-35 ਕਿਲੋਮੀਟਰ ਦੀ ਰਫ਼ਤਾਰ ਨਾਲ ਜਿਹੜੀ ਤੇਜ਼ ਹਵਾਵਾਂ ਜਿਹੜੀਆਂ ਕੱਲ੍ਹ ਪੰਜਾਬ ਦੇ ਮਾਲਵਾ ਬੈਲਟ ਜਾਂ ਮਾਝੇ ਦੁਆਬੇ ਵਿੱਚ ਜਿਹੜਾ ਤੇਜ਼ ਹਵਾਵਾਂ ਦਾ ਪ੍ਰਭਾਵ ਜਿਹੜਾ ਦੇਖਣ ਨੂੰ ਮਿਲ ਸਕਦਾ। ਹਾਲਾਂਕਿ ਕੋਈ ਵੱਡੇ ਪੱਧਰ ਤੇ ਮੀਂਹ ਗੜੇਮਾਰੀ ਦੀ ਸੰਭਾਵਨਾ ਚੜ੍ਹਦੇ ਪੰਜਾਬ ਜਾਂ ਹਰਿਆਣਾ, ਉੱਤਰੀ ਰਾਜਸਥਾਨ ਵਿੱਚ ਨਹੀਂ ਜਾਪ ਰਹੀ, ਪਰ ਇਹ ਸਿਸਟਮ ਜਾਂਦਾ ਜਾਂਦਾ ਹਲਕੀ ਕਾਰਵਾਈ ਕਿਤੇ ਕਿਤੇ ਦੇ ਸਕਦਾ, ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਜਿਹੜਾ ਨਿਰਮਾਣ ਹੋ ਸਕਦਾ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਹੋ ਸਕਦਾ ਕੱਲ੍ਹ ਦੁਪਹਿਰ ਬਾਅਦ, ਸ਼ਾਮ ਜਾਂ ਰਾਤ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਜਾਣ, ਕਿਤੇ ਨਿੱਕੀ ਮੋਟੀ ਕਾਰਵਾਈ ਦੇ ਜਾਣ, ਨਹੀਂ ਤਾਂ ਤੇਜ਼ ਹਵਾ ਦਾ ਹੀ ਅਸਰ ਜਿਹੜਾ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲੂਗਾ। ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਤੇ ਬਾਕੀ ਜਿਵੇਂ ਜਿਵੇਂ ਸਿਸਟਮ ਲਹਿੰਦੇ ਪੰਜਾਬ ਤੇ ਕੱਲ੍ਹ ਬੱਦਲਵਾਈ ਐਕਟਿਵ ਹੋਊਗੀ, ਗਰਜ ਚਮਕ ਵਾਲੇ ਬੱਦਲ ਬਣਨਗੇ, ਉਹ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਆ। ਆਪਾਂ ਲਹਿੰਦੇ ਪੰਜਾਬ ਪਾਕਿਸਤਾਨ ਦੀ ਗੱਲ ਕਰ ਰਹੇ ਹਾਂ, ਉੱਥੇ ਮੀਂਹ ਦੀ ਸੰਭਾਵਨਾ ਹੈਗੀ ਆ ਤੇ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਆ। ਪਰ ਜਿਵੇਂ ਜਿਵੇਂ ਉਹ ਬੱਦਲ ਚੜ੍ਹਦੇ ਵੱਲ ਨੂੰ ਵਧਣਗੇ, ਉਵੇਂ ਉਵੇਂ ਉਹ ਖਤਮ ਹੁੰਦੇ ਜਾਣਗੇ ਤੇ ਨਾਲ ਠੰਡੀ ਹਨੇਰੀ ਚੜ੍ਹਦੇ ਪੰਜਾਬ 'ਚ ਲੈ ਕੇ ਜ਼ਰੂਰ ਦਾਖਲ ਹੋ ਸਕਦੇ ਆ, ਜਿਹਦੇ ਕਾਰਨ ਜਿਹੜਾ ਪੱਛਮੀ ਸਿਸਟਮ ਆ, ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਸੀ, ਜਿਹੜਾ ਵਧਦੇ ਪਾਰੇ ਨੂੰ ਠੱਲ੍ਹ ਪਾ ਸਕਦਾ, ਤਾਂ ਠੰਡੀ ਹਨੇਰੀ ਜਿਹੜੀ ਚੜ੍ਹਦੇ ਪੰਜਾਬ ਦੇ ਵਿੱਚ ਦਾਖਲ ਹੋ ਸਕਦੀ ਹੈਗੀ। ਤਾਂ 28 ਮਾਰਚ ਨੂੰ, 28, 29 ਤੇ 30, 31 ਮਾਰਚ ਨੂੰ ਦਿਨ ਦੇ ਪਾਰੇ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ 28 ਮਾਰਚ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਦਿਨ ਦੇ ਪਾਰੇ ਵਿੱਚ 4-5 ਡਿਗਰੀ ਦੀ ਗਿਰਾਵਟ ਆਉਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਆ ਤੇ ਰਾਤਾਂ ਦੇ ਪਾਰੇ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ। ਮਤਲਬ ਕਿ ਦਿਨ ਜਿਹੜੇ ਮੁੜ ਤੋਂ ਸੁਹਾਵਣੇ ਹੋ ਜਾਣਗੇ, ਜਿਹਦਾ ਕਰਕੇ ਜਿਹੜਾ ਹਲਕਾ ਰਾਤਾਂ ਦੀ ਉਹ ਵਾਪਸੀ ਕਰੂ ਤੇ ਦਿਨ ਵੀ ਜਿਹੜੇ ਸੁਹਾਵਣੇ ਹੋਣੇ ਸ਼ੁਰੂ ਹੋ ਜਾਣਗੇ। ਮਤਲਬ ਕਿ 28, 29, 30, 31 ਮਾਰਚ ਦਿਨ ਜਿਹੜੇ ਸੁਹਾਵਣੇ ਰਹਿ ਸਕਦੇ ਆ, ਗਰਮੀ ਨੂੰ ਠੱਲ੍ਹ ਪੈ ਜਾਣੀ ਹੈਗੀ ਤੇ ਰਾਤਾਂ ਦੇ ਪਾਰੇ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈਗੀ। ਅਗਲੇ 24 ਤੋਂ 36 ਘੰਟਿਆਂ ਦੌਰਾਨ ਪੰਜਾਬ ਦੇ 15-20% ਇਲਾਕਿਆਂ ਵਿੱਚ ਕਿਤੇ ਕਿਤੇ ਛਿੜਕਾ ਛਰਾਟਾ ਦਾ, ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈਗਾ। ਬਹੁਤੇ ਖੇਤਰਾਂ ਵਿੱਚ ਤੇਜ਼ ਹਵਾਵਾਂ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਸਕਦਾ, 20-25 ਕਿਲੋਮੀਟਰ ਦੀ ਰਫ਼ਤਾਰ ਨਾਲ ਜਾਂ ਕਿਤੇ ਕਿਤੇ 30-35 ਕਿਲੋਮੀਟਰ ਦੀ ਰਫ਼ਤਾਰ ਨਾਲ ਤੇਜ਼ ਹਵਾ ਰਾਜਸਥਾਨ ਵਾਲੀ ਸਾਈਡ ਤੋਂ ਚੱਲ ਸਕਦੀ ਹੈ, ਦੱਖਣ ਪੱਛੋਂ ਦੀ ਹਵਾ ਚੱਲ ਸਕਦੀ ਹੈ, ਜਿਹਦਾ ਕਰਕੇ ਰਾਜਸਥਾਨੀ ਰੇਤਾ, ਥਾਰ ਡਸਟ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕਿ ਜਿਹਨੂੰ ਕਿਤੇ ਕਿਤੇ ਗਹਿਰ ਵੀ ਕਹਿੰਦੇ ਆ, ਕਿਤੇ ਖੱਖ ਕਹਿੰਦੇ ਨੇ, ਉਹ ਜਿਹੜੀ ਚੜ੍ਹਦੀ ਦਿਖਾਈ ਦੇ ਸਕਦੀ ਹੈ ਪੰਜਾਬ ਦੇ ਅਸਮਾਨ ਉੱਪਰ ਕੱਲ੍ਹ ਦੁਪਹਿਰ ਬਾਅਦ ਜਾਂ ਸ਼ਾਮ ਤੱਕ। ਤੇ ਬਾਕੀ ਸਿਸਟਮ 28 ਮਾਰਚ ਨੂੰ ਅੱਗੇ ਨਿਕਲ ਜਾਣਾ ਤੇ ਉਦੋਂ ਜਿਹੜੀਆਂ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਪਹਾੜਾਂ ਤੋਂ ਮੈਦਾਨੀ ਖੇਤਰਾਂ ਵੱਲ ਰੁਖ ਕਰਨਾ ਸ਼ੁਰੂ ਕਰ ਦੇਣਗੀਆਂ, ਜਿਹਦਾ ਕਰਕੇ ਮੁੜ ਤੋਂ ਜਿਹੜੀ ਗਰਮੀ ਘਟਣੀ ਸ਼ੁਰੂ ਹੋ ਜਾਣੀ ਤੇ ਹਲਕੀ ਠੰਡ ਤੇ ਸੁਹਾਵਣਾ ਮੌਸਮ ਜਿਹੜਾ ਮਾਰਚ ਦੇ ਜਾਂਦੇ ਜਾਂਦਾ ਅਖੀਰ ਜਿਹੜਾ ਮੌਸਮ ਜਿਹੜਾ ਸੁਹਾਵਣਾ ਹੋ ਜਾਣਾਗਾ ਤੇ ਰਾਤਾਂ ਦੇ ਪਾਰੇ ਵਿੱਚ ਤੇ ਦਿਨ ਦੇ ਪਾਰੇ ਵਿੱਚ 4-5 ਡਿਗਰੀ ਦੀ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਪਰ ਜਿਹੜੇ ਕਿਸਾਨ ਵੀਰ ਪਾਣੀ ਲਾ ਰਹੇ ਨੇ, ਉਹਨਾਂ ਲਈ ਇੱਕ ਖਾਸ ਸੁਨੇਹਾ ਗਾ, ਜਾਂ ਤਾਂ ਤੁਸੀਂ ਰੁਕ ਜਾਓ ਜਾਂ ਤੁਸੀਂ ਆਪਦਾ ਦੇਖ ਕੇ ਭਾਈ ਪਾਣੀ ਲਾਇਓ। ਕੱਲ੍ਹ ਵੀ ਤੇਜ਼ ਹਵਾ ਚੱਲ ਸਕਦੀ ਆ। ਮੁੜ ਕੇ ਜਦੋਂ ਪੱਛਮੀ ਸਿਸਟਮ 28 ਮਾਰਚ ਨੂੰ ਅੱਗੇ ਲੰਘ ਗਿਆ, ਠੰਡ ਤਾਂ ਹੋਊਗੀ ਹੋਊਗੀ, ਹਲਕੀ ਜਿਹੜਾ ਮੌਸਮ ਸੁਹਾਵਣਾ ਹੋ ਜਾਣਾਗਾ ਤੇ ਪਰ ਤੇਜ਼ ਮਤਲਬ ਕਿ ਹਲਕੀ ਦਰਮਿਆਨੀ ਰਫ਼ਤਾਰ ਨਾਲ ਜਾਂ ਕਿਤੇ ਕਿਤੇ ਤੇਜ਼ ਪਹਾੜ ਤੇ ਪੱਛੋਂ ਦੀਆਂ ਖੁਸ਼ਕ ਹਵਾਵਾਂ ਜਿਹੜੀਆਂ 28, 29, 30, 31 ਮਾਰਚ ਨੂੰ ਚੱਲ ਸਕਦੀਆਂ, ਜਿਹਦਾ ਕਰਕੇ ਆਪਦਾ ਕਿਸਾਨ ਵੀਰ ਦੇਖ ਕੇ ਕਣਕ ਨੂੰ ਪਾਣੀ ਪੂਣੀ ਲਾਉਣ ਭਾਈ। ਸਾਡੀ ਤਾਂ ਇਹੀ ਸਲਾਹ, ਅਸੀਂ ਮੌਸਮ ਦੱਸ ਸਕਦੇ ਹਾਂ ਜਾਂ ਮੌਸਮ ਦੇ ਹਿਸਾਬ ਨਾਲ ਅਸੀਂ ਖੇਤੀਬਾੜੀ ਥੋੜ੍ਹੀ ਬਹੁਤ ਸਲਾਹ ਦੇ ਸਕਦੇ ਹਾਂ, ਬਾਕੀ ਕਰਨਾ ਤੁਸੀਂ ਆਪਦੀ ਮਰਜ਼ੀ ਨਾਲ ਹੈਗਾ। ਅਸੀਂ ਮੌਸਮ ਦੇ ਪੱਖ ਤੋਂ ਤੁਹਾਡੇ ਨਾਲ ਜਿਹੜੀ ਫਸਲਾਂ ਦੀ ਜਾਣਕਾਰੀ ਹੈ ਜਾਂ ਖੇਤੀਬਾੜੀ ਰਿਲੇਟਡ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਕਿ ਬਾਕੀ ਮੋਟੀ ਜਿਹੀ ਗੱਲ ਇਹ ਆ, ਅਗਲੇ 24 ਘੰਟਿਆਂ 'ਚ ਇੱਕ ਪੱਛਮੀ ਸਿਸਟਮ ਗੁਜ਼ਰੂਗਾ, ਜਿਹਦੇ ਕਾਰਨ ਥੋੜ੍ਹੇ ਬਹੁਤ ਖੇਤਰਾਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਰਹੂਗੀ ਤੇ ਕਿਤੇ ਕਿਤੇ ਛਿੜਕਾ ਛਰਾਟਾ ਦੇਖਣ ਨੂੰ ਮਿਲ ਸਕਦਾ ਹੈਗਾ। ਬਾਕੀ ਇਹ ਸਿਸਟਮ ਜਾਂਦਾ ਜਾਂਦਾ ਵਧਦੇ ਪਾਰੇ ਨੂੰ ਠੱਲ੍ਹ ਪਾ ਕੇ ਜਾਊਗਾ, ਮਤਲਬ ਕਿ 28 ਮਾਰਚ ਤੋਂ ਜਿਹੜਾ ਮੌਸਮ ਸੁਹਾਵਣਾ ਹੋਣਾ ਸ਼ੁਰੂ ਹੋ ਜਾਣਾ, ਮਤਲਬ ਕਿ ਵਧਦੇ ਪਾਰੇ ਨੂੰ ਠੱਲ੍ਹ ਪੈ ਜਾਣੀ ਆ ਮਾਰਚ ਦੇ ਅਖੀਰ। ਪਰ ਅਪ੍ਰੈਲ ਦੇ ਪਹਿਲੇ ਹਫ਼ਤੇ ਦਿਨਾਂ ਤੇ ਰਾਤਾਂ ਦੇ ਪਾਰਾ ਇੱਕੇਦਮ ਫੇਰ ਵਧਣਾ ਸ਼ੁਰੂ ਤੇ ਗਰਮੀ ਵਧਣੀ ਸ਼ੁਰੂ ਹੋ ਜਾਣੀ ਆ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।